ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਬਹੁਤ ਪਸੰਦ ਆਵੇਗੀ। ਮਨਦੀਪ 12ਵੀਂ ਕਲਾਸ ਵਿੱਚੋਂ ਪੂਰੇ ਜ਼ਿਲ੍ਹੇ ਵਿੱਚੋਂ ਫਸਟ ਆਈ ਸੀ। ਇਹ ਗੱਲ ਸੁਣ ਕੇ ਉਸ ਦੇ ਮਾਂ-ਬਾਪ ਨੂੰ ਉਸ 'ਤੇ ਬਹੁਤ ਮਾਣ ਹੋਇਆ ਅਤੇ ਖੁਸ਼ੀ ਵਿੱਚ ਫੁੱਲੇ ਨਹੀਂ ਸਮਾ ਰਹੇ ਸਨ। ਮਨਦੀਪ ਤੋਂ ਛੋਟਾ ਇੱਕ ਉਸਦਾ ਭਰਾ ਸੀ, ਜਿਸ ਦੀ ਇੱਕ ਐਕਸੀਡੈਂਟ ਵਿੱਚ ਛੋਟੇ ਹੁੰਦਿਆਂ ਮੌਤ ਹੋ ਗਈ ਸੀ। ਹੁਣ ਮਨਦੀਪ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਉਸ ਦੇ ਪਿਓ ਕੋਲ 8 ਕਿੱਲੇ ਜ਼ਮੀਨ ਦੇ ਸੀ। ਉਸ ਦੇ ਪਿਓ ਦੀ ਕਬੀਲਦਾਰੀ ਬੜੀ ਸੋਹਣੀ ਚੱਲ ਰਹੀ ਸੀ। ਉਹ ਆਪਣੀ ਧੀ ਨੂੰ ਅੱਗੇ ਪੜ੍ਹਾਉਣਾ ਚਾਹੁੰਦਾ ਸੀ। ਉਹ ਆਪਣੀ ਧੀ ਨੂੰ ਅਫਸਰ ਬਣਾਉਣਾ ਚਾਹੁੰਦਾ ਸੀ। ਅਸਲ ਵਿੱਚ ਗੁਰਬਖਸ਼ ਸਿੰਘ ਦੀ ਇੱਕੋ ਰੀਝ ਸੀ ਕਿ ਆਪਣੀ ਧੀ ਨੂੰ ਡਾਕਟਰ ਬਣਾਉਣਾ ਚਾਹੁੰਦਾ ਸੀ। ਮਨਦੀਪ ਨੇ 12ਵੀਂ ਕਲਾਸ ਵੀ ਮੈਡੀਕਲ ਨਾਲ ਕੀਤੀ ਸੀ। ਉਸ ਨੇ ਮਨਦੀਪ ਨੂੰ ਵਧੀਆ ਕਾਲਜ ਵਿੱਚ ਪੜ੍ਹਨ ਲਾ ਦਿੱਤਾ। ਉੱਥੇ ਉਸ ਦੀ ਦੋਸਤੀ ਵੱਡੇ-ਵੱਡੇ ਘਰਾਂ ਦੀਆਂ ਕੁੜੀਆਂ ਨਾਲ ਹੋ ਗਈ। ਸਿੰਪਲ ਜਿਹੀ ਰਹਿਣ ਵਾਲੀ ਮਨਦੀਪ 2 ਕੁ ਮਹੀਨਿਆਂ ਵਿੱਚ ਪੂਰੀ ਮਾਡਰਨ ਹੋ ਗਈ। ਹੁਣ ਉਸਨੇ ਪੰਜਾਬੀ ਸੂਟ ਪਾਉਣਾ ਬਿਲਕੁਲ ਛੱਡ ਦਿੱਤਾ ਸੀ। ਉਹ ਜੀਨ ਪਹਿਨਣ ਦੀ ਅਤੇ ਗੁੱਤ ਕਰਨ ਵਾਲੀ ਮਨਦੀਪ ਨੇ ਵਾਲ ਕਟਵਾ ਕੇ ਪੋਨੀ ਬਣਾ ਲਈ ਸੀ। ਗੁਰਬਖਸ਼ ਸਿੰਘ ਉਸ ਨੂੰ ਇੰਨਾ ਬਦਲਿਆ ਵੇਖ ਕੇ ਸਮਝਾਉਂਦਾ ਕਿ ਪੁੱਤਰ, ਪੜ੍ਹਾਈ ਕੱਪੜਿਆਂ ਨੇ ਨਹੀਂ ਕਰਨੀ, ਪੜ੍ਹਾਈ ਤਾਂ ਤੇਰੇ ਦਿਮਾਗ ਨੇ ਕਰਨੀ ਹੈ। ਇਸ ਕਰਕੇ ਜ਼ਿਆਦਾ ਦੇਖਾ ਦਿਖਾਈ ਦੇ ਵਿੱਚ ਨਾ ਆਇਆ ਕਰ। ਤਾਂ ਮਨਦੀਪ ਕਹਿਣ ਲੱਗੀ, ਡੈਡੀ, ਤੁਹਾਨੂੰ ਕੀ ਪਤਾ ਹੈ, ਕਾਲਜ ਵਿੱਚ ਸਾਰੇ ਬੱਚੇ ਇਹੋ ਜਿਹੇ ਕੱਪੜੇ ਪਾ ਕੇ ਆਉਂਦੇ ਆ ਤੇ ਮੈਂ ਸੂਟ ਪਾ ਕੇ ਜਾਂਦੀ ਹਾਂ, ਬਿਲਕੁਲ ਚੰਗੀ ਨਹੀਂ ਲੱਗਦੀ। ਇੰਨਾ ਕੁ ਤਾਂ ਕਰਨਾ ਹੀ ਪੈਂਦਾ ਹੈ। ਗੁਰਬਖਸ਼ ਸਿੰਘ ਉਸ ਦੀ ਇਹ ਗੱਲ ਸੁਣ ਕੇ ਚੁੱਪ ਕਰ ਜਾਂਦਾ। ਮਨਦੀਪ ਨੇ ਨਾਲ ਪੜ੍ਹਦੇ ਇੱਕ ਮੁੰਡੇ ਹਰਮਨ ਨੂੰ ਮਨਦੀਪ ਚੰਗੀ ਲੱਗਣ ਲੱਗ ਪਈ। ਉਹ ਹੌਲੀ-ਹੌਲੀ ਮਨਦੀਪ ਨਾਲ ਨੇੜਤਾ ਵਧਾਉਣ ਲੱਗਾ। ਇੱਕ ਦਿਨ ਹਰਮਨ ਕਹਿੰਦਾ, ਮਨਦੀਪ, ਚਲੋ ਕੌਫੀ ਪੀਂਦੇ ਹਾਂ। ਮਨਦੀਪ ਝੱਟ ਮੰਨ ਗਈ। ਉਸ ਨਾਲ ਕੌਫੀ ਸ਼ਾਪ 'ਤੇ ਜਾ ਕੇ ਕੌਫੀ ਪੀਣ ਲੱਗੀ। ਇਸੇ ਤਰ੍ਹਾਂ ਕਰਦੇ ਕਰਦੇ ਉਹਨਾਂ ਦੀ ਨੇੜਤਾ ਦਿਨੋਂ ਦਿਨ ਵੱਧ ਗਈ। ਇੱਕ ਦਿਨ ਹਰਮਨ ਮਨਦੀਪ ਨੂੰ ਕਹਿੰਦਾ, ਮਨਦੀਪ, ਮੈਂ ਤੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿ ਸਕਦਾ। ਅੱਜ ਰਾਤ ਨੂੰ ਮੈਂ ਤੇਰੇ ਘਰੇ ਤੈਨੂੰ ਮਿਲਣ ਆਵਾਂਗਾ। ਮਨਦੀਪ ਕਹਿੰਦੀ, ਨਹੀਂ ਹਰਮਨ, ਸਾਰਾ ਦਿਨ ਤਾਂ ਆਪਾਂ ਇਕੱਠੇ ਰਹਿੰਦੇ ਹਾਂ ਤੇ ਜੇਕਰ ਮੰਮੀ ਡੈਡੀ ਨੂੰ ਪਤਾ ਲੱਗ ਗਿਆ ਤਾਂ ਬੁਰਾ ਮਨਾਉਣਗੇ। ਇਹ ਕੰਮ ਨਹੀਂ ਕਰਨਾ ਤੂੰ। ਰਾਤ ਨੂੰ ਸਾਡੇ ਘਰ ਨਹੀਂ ਆਵੇਂਗਾ? ਤਾਂ ਹਰਮਨ ਨੇ ਆਪਣੀ ਜੇਬ ਵਿੱਚੋਂ ਗੋਲੀਆਂ ਦਾ ਪੱਤਾ ਕੱਢ ਕੇ ਮਨਦੀਪ ਨੂੰ ਫੜਾਉਂਦੇ ਹੋਏ ਕਿਹਾ, ਮਨਦੀਪ, ਇਹ ਲੈ ਨੀਂਦ ਦੀਆਂ ਗੋਲੀਆਂ, ਅੱਧੀ ਅੱਧੀ ਗੋਲੀ ਆਪਣੇ ਮੰਮੀ ਡੈਡੀ ਨੂੰ ਪਾ ਦੀਂ, ਸਵੇਰ ਤੱਕ ਉਹਨਾਂ ਨੂੰ ਤਾਂ ਜਾਗ ਹੀ ਨਹੀਂ ਆਉਣੀ। ਮਨਦੀਪ ਵੀ ਹਰਮਨ ਨੂੰ ਮਿਲਣ ਨੂੰ ਉਤਾਵਲੀ ਸੀ। ਉਸਨੇ ਹਰਮਨ ਦੀ ਗੱਲ ਮੰਨ ਕੇ ਗੋਲੀਆਂ ਵਾਲਾ ਪੱਤਾ ਫੜ ਲਿਆ।
ਰਾਤ ਨੂੰ ਆਪਣੇ ਮੰਮੀ ਡੈਡੀ ਨੂੰ ਦੁੱਧ ਵਿੱਚ ਗੋਲੀਆਂ ਪਾ ਕੇ ਦੇ ਦਿੱਤੀਆਂ। ਹਰਮਨ ਉਹਨਾਂ ਦੇ ਘਰ ਚਲਾ ਗਿਆ। ਅਗਲੀ ਸਵੇਰ 7 ਵੱਜ ਗਏ ਸਨ। ਉਸ ਦੇ ਮੰਮੀ ਡੈਡੀ ਦੀ ਅੱਖ ਨਹੀਂ ਖੁੱਲ੍ਹੀ। ਜਦੋਂ ਅੱਖ ਖੁੱਲ੍ਹੀ ਤਾਂ ਬੜੀ ਚਿੰਤਾ ਵਿੱਚ ਸਨ ਕਿ ਅੱਜ ਸਾਨੂੰ ਜਾਗ ਕਿਉਂ ਨਹੀਂ ਆਈ। ਤਾਂ ਮਨਦੀਪ ਕਹਿੰਦੀ, ਕੋਈ ਗੱਲ ਨਹੀਂ ਮੰਮੀ, ਹੋ ਜਾਂਦਾ ਕਈ ਵਾਰ ਆਪਾਂ ਨੂੰ ਆ ਜਾਂਦੀ ਹੈ ਨੀਂਦ। ਇਸੇ ਤਰ੍ਹਾਂ ਹੁਣ ਉਹਨਾਂ ਦਾ ਹਰ ਰੋਜ਼ ਦਾ ਕੰਮ ਬਣ ਗਿਆ ਸੀ। ਹਰਮਨ ਹਰ ਰਾਤ ਉਸਦੇ ਘਰ ਆਉਂਦਾ ਅਤੇ ਉਹ ਹਰ ਰਾਤ ਆਪਣੇ ਮੰਮੀ ਡੈਡੀ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਦੇ ਦਿੰਦੀ। ਉਹਨਾਂ ਦੀਆਂ ਨੀਂਦ ਦੀਆਂ ਗੋਲੀਆਂ ਦੀ ਡੋਜ਼ ਦਿਨੋਂ ਦਿਨ ਵੱਧਦੀ ਗਈ। ਇੱਕ ਦਿਨ ਉਸਦੇ ਡੈਡੀ ਨੂੰ ਦੌਰਾ ਪੈ ਗਿਆ, ਚੁੱਕ ਕੇ ਸ਼ਹਿਰ ਲੈ ਗਏ। ਉੱਥੇ 2-3 ਦਿਨ ਦਾਖਲ ਰੱਖਿਆ। ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਜ਼ਿਆਦਾ ਨਸ਼ਾ ਖਾਣ ਕਰਕੇ ਇਸ ਨੂੰ ਦੌਰਾ ਪਿਆ ਹੈ। ਡਾਕਟਰ ਦੀ ਇਹ ਗੱਲ ਸੁਣ ਕੇ ਉਸਦੇ ਰਿਸ਼ਤੇਦਾਰ ਅਤੇ ਜੋ ਆਂਢ ਗੁਆਂਢ ਦੇ ਲੋਕ ਸਨ, ਕਹਿਣ ਲੱਗੇ, ਖਾਣਾ ਤਾਂ ਦੂਰ ਦੀ ਗੱਲ ਹੈ, ਇਹਨੇ ਵਿਚਾਰੇ ਭਗਤ ਬੰਦੇ ਨੇ ਤਾਂ ਨਸ਼ਾ ਦੇਖਿਆ ਤੱਕ ਨਹੀਂ। ਪਰ ਉਸ ਗੱਲ 'ਤੇ ਕਿਸੇ ਨੇ ਜ਼ਿਆਦਾ ਗੌਰ ਨਾ ਕੀਤਾ ਅਤੇ ਫਿਰ ਇੱਕ ਦਿਨ ਕਰਦੇ ਕਰਾਉਂਦੇ ਮਨਦੀਪ ਦੀ ਮੰਮੀ ਨੂੰ ਵੀ ਦੌਰਾ ਪੈ ਗਿਆ। ਉਸ ਦੀ ਰਿਪੋਰਟ ਵਿੱਚ ਵੀ ਉਹੀ ਆਇਆ ਕਿ ਜ਼ਿਆਦਾ ਨਸ਼ੇ ਕਾਰਨ ਇਹ ਦੌਰੇ ਦਾ ਸ਼ਿਕਾਰ ਹੋਈ ਹੈ। ਇਸ ਤੋਂ ਪਹਿਲਾਂ ਕਿ ਘਰਦਿਆਂ ਨੂੰ ਸਾਰੀ ਗੱਲ ਸਮਝ ਆਉਂਦੀ, ਮਨਦੀਪ ਅਤੇ ਹਰਮਨ ਨੇ ਘਰੋਂ ਭੱਜ ਕੇ ਕੋਰਟ ਮੈਰਿਜ ਕਰਵਾ ਲਈ। ਉਹ ਚੰਡੀਗੜ੍ਹ ਰਹਿਣ ਲੱਗ ਪਏ। 40 ਦਿਨਾਂ ਤੋਂ ਬਾਅਦ ਵਾਪਿਸ ਹਰਮਨ ਦੇ ਘਰ ਆ ਗਏ। ਹਰਮਨ ਗਰੀਬ ਘਰ ਦਾ ਮੁੰਡਾ ਸੀ। ਜ਼ਮੀਨ ਜਾਇਦਾਦ ਬਹੁਤ ਘੱਟ ਸੀ। 6 ਕੁ ਮਹੀਨੇ ਤਾਂ ਮਨਦੀਪ ਦੇ ਹਰਮਨ ਦੇ ਨਾਲ ਬਹੁਤ ਸੋਹਣੇ ਬਤੀਤ ਹੋਏ। ਉਸ ਨੂੰ ਆਪਣੇ ਮਾਂ-ਬਾਪ ਦੀ ਯਾਦ ਨਹੀਂ ਆਈ। ਪਰ ਉਸ ਤੋਂ ਬਾਅਦ ਹਰਮਨ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਹਰਮਨ ਸ਼ਰਾਬ ਪੀ ਕੇ ਘਰ ਆਉਂਦਾ ਅਤੇ ਮਨਦੀਪ ਨੂੰ ਗਾਲੀ ਗਲੋਚ ਕਰਦਾ ਅਤੇ ਗੱਲ ਕੁੱਟਣ ਮਾਰਨ ਤੱਕ ਵੀ ਪਹੁੰਚ ਗਈ ਸੀ। ਹਰਮਨ ਦੀ ਮੰਮੀ ਵੀ ਮਨਦੀਪ ਤੋਂ ਹੱਦ ਤੋਂ ਵੱਧ ਕੰਮ ਕਰਵਾਉਂਦੀ ਸੀ। 7-8 ਪਸ਼ੂ ਰੱਖੇ ਸਨ। ਉਹਨਾਂ ਦਾ ਸਾਰਾ ਕੰਮ ਸਾਂਭ ਸੰਭਾਲ, ਗੋਹੇ ਕੂੜੇ ਤੱਕ ਮਨਦੀਪ ਹੀ ਕਰਦੀ ਸੀ। ਦੁਪਹਿਰ ਵੇਲੇ ਉਸ ਦੀ ਸੱਸ ਉਸ ਨੂੰ ਕੱਪੜੇ ਸੀਣ ਵਾਸਤੇ ਕਹਿੰਦੀ। ਉਸ ਤੋਂ ਮਸ਼ੀਨ ਵਾਂਗ ਕੰਮ ਕਰਵਾਇਆ ਜਾਂਦਾ ਸੀ। ਇੱਧਰ ਧੀ ਦੇ ਵਿਛੋੜੇ ਕਾਰਨ ਮਨਦੀਪ ਦੀ ਮੰਮੀ ਦੀ ਮੌਤ ਹੋ ਚੁੱਕੀ ਸੀ। ਉਸ ਦੇ ਡੈਡੀ ਦੇ ਦਿਮਾਗ 'ਤੇ ਟੈਨਸ਼ਨ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਉਸ ਨੂੰ ਆਪਣੇ ਘਰ-ਬਾਰ ਦਾ ਕੋਈ ਫਿਕਰ ਨਹੀਂ ਸੀ। ਉਹ ਕਦੇ ਤਾਂ ਗਲੀਆਂ ਵਿੱਚ ਫਿਰਦਾ ਮਨਦੀਪ ਮਨਦੀਪ ਕਰਦਾ ਅਤੇ ਕਦੇ ਬੱਸ 'ਤੇ ਚੜ੍ਹ ਕੇ ਸ਼ਹਿਰ ਚਲਾ ਜਾਂਦਾ। ਹੁਣ ਤਾਂ ਬੱਸ ਵਾਲੇ ਵੀ ਉਸ ਨੂੰ ਚੰਗੀ ਤਰ੍ਹਾਂ ਜਾਣਨ ਲੱਗ ਪਏ ਸਨ। ਉਹ ਜਦੋਂ ਸ਼ਹਿਰੋਂ ਵਾਪਸ ਆਉਂਦੇ ਤਾਂ ਉਸ ਨੂੰ ਨਾਲ ਲੈ ਆਉਂਦੇ ਕਿ ਤੇਰੀ ਧੀ ਪਿੰਡ ਵਿੱਚ ਹੈ। ਜਦੋਂ ਮਨਦੀਪ ਦਾ ਮੁੰਡਾ 3 ਕੁ ਸਾਲ ਦਾ ਹੋਇਆ ਤਾਂ ਹਰਮਨ ਤੇ ਉਸ ਦੀ ਮੰਮੀ ਨੇ ਮਨਦੀਪ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਉਸ 'ਤੇ ਅੱਤਿਆਚਾਰ ਕਰਨ ਲੱਗੇ ਤਾਂ ਮਨਦੀਪ ਨੂੰ ਆਪਣੇ ਮਾਂ-ਬਾਪ ਦੀ ਯਾਦ ਆਈ। ਇੱਕ ਰਾਤ ਉਹ ਮੁੰਡਾ ਚੁੱਕ ਕੇ ਉਹਨਾਂ ਨੂੰ ਬਿਨਾਂ ਦੱਸੇ ਘਰੋਂ ਆਪਣੇ ਪੇਕਿਆਂ ਵਾਲੇ ਰਾਹ ਪੈ ਗਈ। ਜਦੋਂ ਪੇਕੇ ਘਰ ਪਹੁੰਚੀ, ਉਸ ਨੂੰ ਘਰ ਵਿੱਚ ਕੋਈ ਨਾ ਦਿਸਿਆ ਤਾਂ ਉਸਨੇ ਗਵਾਂਢੀਆਂ ਘਰੋਂ ਪਤਾ ਕੀਤਾ। ਗਵਾਂਢ ਰਹਿੰਦੀ ਉਸਦੀ ਤਾਈ ਨੇ ਸਾਰੀ ਗੱਲ ਸੱਚ-ਸੱਚ ਦੱਸੀ। ਉਸਨੇ ਕਿਹਾ ਕਿ ਤੇਰਾ ਬਾਪ ਤਾਂ ਹਰ ਵੇਲੇ ਤੈਨੂੰ ਆਵਾਜ਼ਾਂ ਮਾਰਦਾ ਪਾਗਲ ਹੋਇਆ ਫਿਰਦਾ। ਮਨਦੀਪ ਆਪਣੇ ਪੇਕਿਆਂ ਦੇ ਘਰ ਆ ਗਈ। ਆਪਣੇ ਡੈਡੀ ਦੀ ਉਡੀਕ ਕਰਨ ਲੱਗੀ। ਉਸਦਾ ਡੈਡੀ ਸ਼ਾਮ ਨੂੰ ਜ਼ਰੂਰ ਘਰ ਆਉਂਦਾ ਹੁੰਦਾ ਸੀ, ਉਸਦੀ ਤਾਈ ਦੇ ਦੱਸਣ ਮੁਤਾਬਕ। ਜਦੋਂ ਸ਼ਾਮ ਨੂੰ ਉਸਦਾ ਡੈਡੀ ਘਰ ਆਇਆ, ਮਨਦੀਪ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਕਹਿਣ ਲੱਗਾ, ਮੇਰੀ ਮਨਦੀਪ ਆ ਗਈ ਹੈ, ਮੇਰੀ ਧੀ ਆ ਗਈ ਹੈ, ਇਹ ਨਿੱਕਾ ਮੇਰਾ ਮੁੰਡਾ ਵੀ ਆ ਗਿਆ ਹੈ। ਉਸਨੂੰ ਕੋਈ ਯਾਦ ਨਹੀਂ ਸੀ ਕਿ ਮਨਦੀਪ ਨੇ ਵਿਆਹ ਕਰਵਾ ਲਿਆ ਹੈ ਜਾਂ ਇਹ ਮਨਦੀਪ ਦਾ ਮੁੰਡਾ ਹੈ। ਉਸ ਨੂੰ ਤਾਂ ਆਪਣੇ ਐਕਸੀਡੈਂਟ ਵਿੱਚ ਮਰੇ ਹੋਏ ਮੁੰਡੇ ਦੀ ਯਾਦ ਆ ਰਹੀ ਸੀ। ਉਸਨੇ ਮਨਦੀਪ ਤੇ ਉਸਦੇ ਮੁੰਡੇ ਨੂੰ ਸਵੀਕਾਰ ਕਰ ਲਿਆ ਸੀ। ਹੁਣ ਮਨਦੀਪ ਆਪਣੇ ਡੈਡੀ ਨੂੰ ਘਰੋਂ ਬਿਲਕੁਲ ਵੀ ਬਾਹਰ ਨਹੀਂ ਜਾਣ ਦਿੰਦੀ ਸੀ। ਦੋਨੋਂ ਪਿਓ ਧੀ ਬਸ ਟਾਈਮ ਪਾਸ ਕਰ ਰਹੇ ਸਨ। ਮਨਦੀਪ ਨੂੰ ਆਪਣੀ ਕੀਤੀ ਹੋਈ ਗਲਤੀ 'ਤੇ ਬੜਾ ਵੱਡਾ ਪਛਤਾਵਾ ਸੀ, ਕਿਉਂਕਿ ਉਸਨੇ ਇੰਨਾ ਸੋਹਣਾ ਹੱਸਦਾ ਵਸਦਾ ਪਰਿਵਾਰ ਆਪਣੇ ਹੱਥੀਂ ਤਬਾਹ ਕਰ ਲਿਆ ਸੀ। ਅੱਜ ਉਸਨੂੰ ਆਪਣੇ ਆਪ ਨਾਲ ਹੀ ਨਫ਼ਰਤ ਹੋ ਗਈ ਸੀ। ਆਪਣੇ ਡੈਡੀ ਦੀਆਂ ਹਰਕਤਾਂ ਵੇਖ ਕੇ ਉਹ ਉੱਚੀ ਉੱਚੀ ਰੋਂਦੀ ਤੇ ਗਲੀ ਗਵਾਂਢ ਦੀਆਂ ਕੁੜੀਆਂ ਨੂੰ ਹੱਥ ਜੋੜ ਕੇ ਇਹੀ ਕਹਿੰਦੀ ਰਹਿੰਦੀ ਕਿ ਦੇਖਿਓ, ਮੇਰੇ ਵਾਲੀ ਗਲਤੀ ਨਾ ਕਰਿਓ, ਦੇਖਿਓ, ਮੇਰੇ ਵਾਲੀ ਗਲਤੀ ਕਦੀ ਨਾ ਕਰਿਓ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਹਾਣੀ ਨੂੰ ਆਪਣੇ ਪਰਿਵਾਰਕ ਮੈਂਬਰਾਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।